ਹਰਿਆਣਾ ਦੇ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਨੇ ਪੀਐਮ ਨਰਿੰਦਰ ਮੋਦੀ ਨੂੰ ਇੱਕ ਪੱਤਰ ਲਿਖਿਆ, ਜਿਸ 'ਚ ਕਿਹਾ ਗਿਆ ਕਿ ਹਰਿਆਣਾ 'ਚ ਪਾਵਰ ਕ੍ਰਾਈਸਿਸ ਇਸ ਕਰਕੇ ਹੈ ਕਿਉਂਕਿ ਅਡਾਨੀ ਗਰੁੱਪ ਹਰਿਆਣਾ ਨੂੰ ਬਿਜਲੀ ਸਪਲਾਈ ਨਹੀਂ ਕਰ ਰਿਹਾ। ਬੀਜੇਪੀ ਦਾ ਇਸ ਬਾਰੇ ਕੀ ਕਹਿਣਾਗਾ? ਸਾਡੇ ਨਾਲ ਬੀਜੇਪੀ ਦੇ ਲੀਡਰ ਗਿਆਨਚੰਦ ਗੁਪਤਾ ਨੇ। ਗੁਪਤਾ ਸਾਹਿਬ, ਕਿਵੇਂ ਦੇਖਦੇ ਹੋ ਤੁਸੀਂ ਜੋ ਲੈਟਰ ਹੁੱਡਾ ਵੱਲੋਂ ਪੀਐਮ ਨੂੰ ਲਿਖਿਆ ਗਿਆ?
ਮੈਂ ਇਹ ਸਮਝਦਾ ਕਿ ਹੁੱਡਾ ਜੀ ਦੁਆਰਾ ਇਹ ਜਿਹੜਾ ਪੱਤਰ ਲਿਖਿਆ ਗਿਆ, ਇਹ ਸਿਰਫ ਆਪਣੀ ਕਮੀਆਂ ਨੂੰ ਛੁਪਾਉਣ ਬਾਰੇ। ਪਿਛਲੇ ਦਸ ਸਾਲ ਦੇ ਵਿੱਚ ਉਹ ਬਾਰ-ਬਾਰ ਕਹਿੰਦੇ ਰਹੇ ਕਿ ਹਰਿਆਣਾ ਦੇ ਵਿੱਚ ਚੌਵੀ ਘੰਟੇ ਬਿਜਲੀ ਦੇਵਾਂਗੇ, ਲੇਕਿਨ ਅੱਜ ਅੱਠ ਘੰਟੇ ਵੀ ਬਿਜਲੀ ਪੂਰੇ ਹਰਿਆਣਾ 'ਚ ਪਿੰਡਾਂ ਦੇ ਵਿੱਚ ਕਿਤੇ ਵੀ ਨਹੀਂ ਮਿਲ ਰਹੀ। ਔਰ ਜਿੱਥੇ ਤੱਕ ਇਹ ਲੈਟਰ ਦੀ ਗੱਲ ਹੈਗੀ ਹੈ, ਅਡਾਨੀ ਗਰੁੱਪ ਨੇ ਔਰ ਟਾਟਾ ਗਰੁੱਪ ਨੇ ਹਰਿਆਣਾ ਦੀ ਸਪਲਾਈ ਬੰਦ ਕੀਤੀ, ਇਸ ਕਰਕੇ ਉਹਨਾਂ ਦਾ ਜੋ ਕਹਿਣਾ ਹੈ ਕਿ ਹਰਿਆਣਾ ਗਵਰਨਮੈਂਟ ਨੇ ਜੋ ਸਾਡੇ ਨਾਲ ਸ਼ਰਤਾਂ ਕੀਤੀਆਂ ਉਹ ਪੂਰੀਆਂ ਨਹੀਂ ਕੀਤੀ, ਇਸ ਕਰਕੇ ਸਪਲਾਈ ਬੰਦ ਕੀਤੀ ਹੈ। ਔਰ ਹਰਿਆਣਾ ਸਰਕਾਰ ਜਦੋਂ ਰੈਗੂਲੇਟਰੀ ਕਮਿਸ਼ਨ ਦੇ ਵਿੱਚ ਅਪੀਲ ਕੀਤੀ ਹੈ, ਉਸ ਤੋਂ ਬਾਅਦ ਉਹਨਾਂ ਨੇ ਟ੍ਰਿਬਿਊਨਲ ਦੇ ਵਿੱਚ ਗਏ ਹੈ ਔਰ ਦੋਨੋਂ ਜਗ੍ਹਾ ਦੇ ਉੱਤੇ ਸਰਕਾਰ ਹਾਰੀ ਹੈ। ਅੱਜ ਸੁਪਰੀਮ ਕੋਰਟ ਦੇ ਵਿੱਚ ਕੇਸ ਪੈਂਡਿੰਗ ਹੈ ਔਰ ਸੁਪਰੀਮ ਕੋਰਟ ਦੇ ਵਿੱਚ ਕੇਸ ਹੋਣ ਤੋਂ ਬਾਅਦ ਇਸ ਪ੍ਰਕਾਰ ਦੀ ਹਰਕਤ ਮੈਂ ਸਮਝਦਾ ਕਿ ਚੌਧਰੀ ਭੁਪਿੰਦਰ ਸਿੰਘ ਹੁੱਡਾ ਵਾਸਤੇ ਸ਼ੋਭਾ ਨਹੀਂ ਦਿੰਦੀ।
ਤੁਹਾਨੂੰ ਲੱਗਦਾ ਨਹੀਂਗਾ ਕਿ ਅਡਾਨੀ ਕਾਫੀ ਨਰਿੰਦਰ ਮੋਦੀ ਦੇ ਕਰੀਬ ਰਹੇ ਨੇ, ਚੋਣਾਂ ਦੇ ਦੌਰਾਨ ਵੀ ਸਵਾਲ ਉੱਠਦੇ ਰਹੇ, ਇਸੇ ਕਰਕੇ ਹੀ ਟਾਰਗੇਟ ਜਿਹੜਾ ਕੀਤਾ ਜਾ ਰਿਹਾ ਹੈਗਾ?
ਨਹੀਂ, ਮੈਂ ਸਮਝਦਾ ਉਹਦੇ ਨਾਲ ਉਹਨਾਂ ਦਾ ਪਰਪਸ ਸਰਵ ਹੋਣ ਵਾਲਾ ਨਹੀਂ ਹੈ, ਕਿਉਂਕਿ ਹਰਿਆਣਾ ਦੀ ਜਨਤਾ ਜਾਣ ਚੁੱਕੀ ਹੈ ਕਿ ਪਿਛਲੇ ਦਸ ਸਾਲਾਂ ਦੇ ਵਿੱਚ ਚੌਧਰੀ ਭੁਪਿੰਦਰ ਸਿੰਘ ਹੁੱਡਾ ਬਾਰ-ਬਾਰ ਚੌਵੀ ਘੰਟੇ ਬਿਜਲੀ ਸਪਲਾਈ ਦੀ ਗੱਲ ਕਰਦੇ ਰਹੇ ਹੈ ਔਰ ਬਿਜਲੀ ਸਪਲਾਈ ਪੂਰੀ ਹੋ ਨਹੀਂ ਪਾਈ। ਅੱਜ ਉਹ ਫਰਸਟ੍ਰੇਸ਼ਨ ਦੇ ਵਿੱਚ ਇੱਕ ਇਸ ਨੂੰ ਇੱਕ ਸਿਆਸੀ ਮੁੱਦਾ ਬਣਾਉਣ ਵਾਸਤੇ ਮੈਂ ਸਮਝਦਾ ਉਹਨਾਂ ਨੇ ਇੱਕ ਲੈਟਰ ਲਿਖਿਆ, ਲੇਕਿਨ
ਇਹ ਕਾਰਨ ਵਿਧਾਨ ਸਭਾ ਚੋਣਾਂ ਦਾ ਕਾਰਨ ਹੈ, ਵਿਧਾਨ ਸਭਾ ਚੋਣਾਂ ਕਰਕੇ ਮੁੱਦਾ ਬਣਾਇਆ ਜਾ ਰਿਹਾ।
ਬਿਲਕੁਲ ਅੱਜ ਜਿਹੜੇ ਚੁਣਾਵ ਬਿਲਕੁਲ ਸਿਰ ਦੇ ਉੱਤੇ ਹੈਗੇ ਆ, ਉਹਨਾਂ ਨੂੰ ਦੇਖ ਕੇ ਹੀ ਹੁੱਡਾ ਜੀ ਆਪਣੀ ਕਮੀ ਨੂੰ ਛੁਪਾਉਣ ਵਾਸਤੇ ਇਸ ਤਰੀਕੇ ਦੇ ਬਿਆਨ ਦੇ ਰਹੇ ਹਨ।